ਤੁਸੀਂ ਜਗਬਾਣੀ ਦੇਖ ਰਹੇ ਹੋ। ਇਸ ਸਮੇਂ ਮੈਂ ਫੌਜਾ ਸਿੰਘ, ਸਰਦਾਰ ਫੌਜਾ ਸਿੰਘ, ਜਿਹੜੇ ਰਹਿੰਦੀ ਦੁਨੀਆ ਤੱਕ ਲੋਕ ਉਹਨਾਂ ਨੂੰ ਯਾਦ ਕਰਨਗੇ, ਉਹਨਾਂ ਦੇ ਸਪੋਰਟਸ ਦੇ ਨਾਲ ਅਥਾਹ ਪ੍ਰੇਮ ਨੂੰ ਯਾਦ ਕਰਨਗੇ। ਅੱਜ ਉਹਨਾਂ ਦੀ ਅੰਤਿਮ ਵਿਦਾਇਗੀ ਇੱਥੋਂ ਚੱਲੇਗੀ। ਉਹਨਾਂ ਦੇ ਦੀ ਆਟੋਬਾਇਓਗ੍ਰਾਫੀ ਲਿਖਣ ਵਾਲੇ, ਉਹਨਾਂ ਦੇ ਦੋਸਤ, ਉਹਨਾਂ ਨੂੰ ਜ਼ਿਆਦਾ ਸਮਝਣ ਵਾਲੇ ਅ, ਜਿਹੜੇ ਲੇਖਕ ਨੇ ਜਾਂ ਕਹਿ ਲਈਏ ਕਿ ਉਹਨਾਂ ਦੇ ਨਾਲ ਬੜੀਆਂ ਗੱਲਾਂ ਸਾਂਝੀਆਂ ਕਰਨ ਵਾਲੇ ਖੁਸ਼ਵੰਤ ਸਿੰਘ ਜੀ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਜਗਬਾਣੀ 'ਚ।
ਸਤਿ ਸ਼੍ਰੀ ਅਕਾਲ ਜੀ, thank you.
ਅੱਛਾ, ਪਹਿਲਾਂ ਤੇ ਪਹਿਲੀ ਥਾਟ ਕੀ ਆਉਣ 'ਚ ਆ ਰਹੀ ਹੈ? ਤੁਸੀਂ ਪਾਰਥਿਕ ਸਰੀਰ ਦੇ ਕੋਲ ਬੈਠੇ ਸੀ, ਤੁਹਾਨੂੰ ਅਸੀਂ ਉੱਥੋਂ ਉਠਾਇਆ ਵੀ ਤੁਹਾਨੂੰ ਦੋ ਮਿੰਟ ਦੇ ਦਿਓ, ਕਿਉਂਕਿ ਬਹੁਤ ਜ਼ਰੂਰੀ ਹੈ ਵੀ ਇਹ ਸ਼ੋਹਾਂ ਲੋਕਾਂ ਤੱਕ ਪਹੁੰਚਣ। ਕੀ ਚੱਲ ਰਿਹਾ?
ਮੈਂ ਤਾਂ ਬੜੀ ਸਾਇਲੈਂਸ 'ਚ ਬੈਠਾ ਸੀ ਅ, ਆਪਣੀ ਸੋਚ ਵਿੱਚ। ਅਮ, ਦੋ ਹਜ਼ਾਰ ਪੰਜ ਤੋਂ ਮੈਂ ਜਾਣਦਾ ਉਹਨਾਂ ਨੂੰ। ਮੈਂ ਸਿੱਖਸ ਅਨਲਿਮਿਟਿਡ ਲਿਖੀ ਸੀ, ਉਦੋਂ ਪਹਿਲੀ ਵਾਰੀ ਉਹਨਾਂ ਨੂੰ ਫੀਚਰ ਕੀਤਾ ਸੀ ਉਹਦੇ 'ਚ। ਸੋ ਇੰਗਲੈਂਡ ਮਿਲਿਆ ਸੀ ਮੈਂ ਉਹਨਾਂ ਨੂੰ। ਸੋ ਮੈਂ ਬਸ ਉਹੀ ਸਾਰੀ ਰਿਫਲੈਕਸ਼ਨਸ 'ਚ ਬੈਠਾ ਸੀ ਸੋਚ ਵਿੱਚ, ਤੇ ਇਸ ਘਰ 'ਚ ਮੈਂ ਬਹੁਤ ਆਇਆ। ਅ, ਦੋ ਹਜ਼ਾਰ ਚੌਵੀ ਦਸੰਬਰ 'ਚ ਮੈਂ ਇਹਨਾਂ ਨੂੰ ਅਖੀਰਲੀ ਵਾਰੀ ਮਿਲਿਆ, ਜਦੋਂ ਮੇਰੀ ਪੀਪਲਜ਼ ਵਾਕ ਅਗੇਂਸਟ ਡਰੱਗ ਸੀ। ਸੋ ਚੌਥਾ ਦਿਨ ਮੈਂ ਫੌਜਾ ਸਿੰਘ ਹੁਣਾਂ ਦੇ ਘਰੋਂ ਰੱਖਿਆ ਹੋਇਆ ਸੀ। ਉਦੋਂ ਗਵਰਨਰ ਸਾਹਿਬ ਕਟਾਰੀਆ ਸਾਹਿਬ ਵੀ ਉਦੋਂ ਜੁਆਇਨ ਕਰ ਗਏ ਸੀ ਸਾਡੀ ਵਾਕ ਇੱਥੋਂ ਹੀ। ਤੇ ਅ, ਮੈਂ ਸੋਚ ਰਿਹਾ ਸੀ ਕਿ ਦੇਖੋ ਕਿ ਫੌਜਾ ਸਿੰਘ ਨੂੰ, you know we are claiming him, Punjab, India, Sikh, but he was a gift to humanity. ਜੋ ਉਹਨਾਂ ਨੇ ਅਚੀਵ ਕੀਤਾ, ਉਹ ਕੋਈ ਲਿਮਿਟ ਤਾਂ ਹੈ ਹੀ ਨਹੀਂ ਕਿਸੇ, ਅਸੀਂ ਉਹਨਾਂ ਨੂੰ ਕਨਫਾਈਨ ਹੀ ਨਹੀਂ ਕਰ ਸਕਦੇ। ਕੋਈ ਅਮਰੀਕਾ 'ਚ ਬੈਠਾ ਇਨਸਪਾਇਰ ਹੋ ਸਕਦਾ ਹੈ, ਕੋਈ ਫਰਾਂਸ 'ਚ ਬੈਠਾ ਇਨਸਪਾਇਰ ਹੋ ਸਕਦਾ ਹੈ, ਕੋਈ ਇਟਲੀ 'ਚ ਬੈਠਾ ਇਨਸਪਾਇਰ ਅੱਸੀ ਸਾਲ ਦਾ ਹੋ ਸਕਦਾ ਹੈ। So he was a gift to humanity, and confining him to you know these ਜਿਹੜੀਆਂ ਆਪਣੀਆਂ ਕਾਲੋਨੀਜ਼ ਜੀ 'ਚ ਹੈ, ਅਹ, ਇਹ ਠੀਕ ਗੱਲ ਨਹੀਂ ਹੈ।
ਪਰ ਖੁਸ਼ਵੰਤ ਜੀ, ਹਰ ਕੋਈ ਕਹਿੰਦਾ ਨਾ ਵੀ ਯਾਦ ਕਰਨ ਦਾ ਆਪਣੇ ਆਪਣੇ ਰੱਬ ਨੂੰ, ਆਪਣੀ ਕਿਸੇ ਇਨਸਪੀਰੇਸ਼ਨ ਨੂੰ ਯਾਦ ਕਰਨ ਦਾ ਆਪਣਾ ਤਰੀਕਾ ਆ। ਅਸੀਂ ਬਤੌਰ ਸਿੱਖ ਜੇ ਯਾਦ ਕਰਕੇ ਉਹਨਾਂ ਨੂੰ ਇਨਸਪਾਇਰ ਹੋ ਰਹੇ, ਮੈਨੂੰ ਲੱਗਦਾ ਇਹ 'ਚ ਮਾੜੀ ਗੱਲ ਨਹੀਂ। ਬਤੌਰ ਇਨਸਾਨ ਖੁਸ਼ ਅਹ, ਕਿਵੇਂ ਦੇ ਲੱਗਦੇ ਸੀ ਤੁਹਾਨੂੰ? ਬ- ਉਹਨਾਂ 'ਚ ਕਿਹੜੀ ਚਿਣਗ ਸੀ ਜਿਹੜੀ ਉਹਨਾਂ ਨੂੰ ਹਾਲੇ ਤੱਕ ਵੀ ਅਹ, ਉਸ ਪੈ- ਰੱਖ ਰਹੀ ਸੀ, ਵੀ ਐਕਟਿਵ ਰੱਖ ਰਹੀ ਸੀ?
ਦੇਖੋ, ਉਹਨਾਂ ਦੀਆਂ ਜਿਹੜੀਆਂ ਕੁਆਲਿਟੀਆਂ ਸੀਗੀਆਂ, ਅਹ, ਇੱਕ ਤਾਂ ਉਹਨਾਂ ਦੀ ਅਹ, ਨੀਅਤ ਵਿੱਚ ਨਾ ਭੁੱਖ ਨਹੀਂ ਸੀ। ਤੁਸੀਂ ਫੌਜਾ ਸਿੰਘ ਨੂੰ ਸਿਰਫ ਇਸ ਲਈ ਨਹੀਂ ਇੱਥੇ ਆਏ ਕਿ ਫੌਜਾ ਸਿੰਘ ਨੇ ਇੱਕ ਰੇਸ ਭੱਜੀ ਸੀ ਜਾਂ ਉਸ ਉਮਰ ਤੇ ਭੱਜ- ਭ- ਭੱਜਦੇ ਸੀ। ਉਹਨਾਂ ਨੇ ਇੱਕ ਆਪਣਾ ਇੱਕ ਕਿਰਦਾਰ ਬਣਾਇਆ, ਇੱਕ ਕਿਰਦਾਰ ਰੱਖਿਆ, ਇੱਕ ਡੀਸੈਂਸੀ ਰੱਖੀ। ਅਹ, ਉਹਨਾਂ ਦੀ ਨੀਅਤ 'ਚ ਕੋਈ ਭੁੱਖ ਨਹੀਂ ਸੀ। ਹਰ ਇੱਕ ਚੀਜ਼ ਚੈਰਿਟੀ ਨੂੰ ਦਿੰਦੇ ਸੀਗੇ। ਇੱਕ ਪੈਸਾ ਉਹ ਕਦੀ ਘਰ ਨਹੀਂ ਮੇਰੇ ਖਿਆਲ ਲੈ ਕੇ ਆਏ, ਜੋ ਮੇਰੀ ਰਿਕਾਰਡ ਮੈਂ ਆਬਜ਼ਰਵੇਸ਼ਨਸ ਆ, ਮੈਂ ਦੇਖਿਆ ਹੈ। ਅਹ, ਖਾਣਾ ਵੀ ਖਾਂਦੇ ਸੀ, ਭਾਵੇਂ ਪੰਜਾਹ ਚੀਜ਼ਾਂ ਪਈਆਂ ਹੋਣ, ਸਿਰਫ ਜਿੰਨੀ ਚੀਜ਼ ਖਾਣੀ ਹੈ ਓਨੀ। ਸੋ ਇਹ ਨੀਅਤ ਦੀ ਗੱਲ ਹੈ। ਸੋ ਐਜ਼ ਅ ਬਾਇਓਗ੍ਰਾਫਰ ਮੈਂ ਸਭ ਕੁਝ ਆਬਜ਼ਰਵ ਕਰਦਾ ਸੀਗਾ। ਸੋ ਉਹਨਾਂ ਦੀ ਸਪੋਰਟਿੰਗ ਜਿਹੜੀ ਜੋ ਉਹਨਾਂ ਨੇ ਅਚੀਵ ਕੀਤਾ, ਬਟ ਉਹਨਾਂ ਨੇ ਕਿਰਦਾਰ ਜਿਹੜਾ ਆਪਣਾ ਬਣਾਇਆ, ਜਿਹੜਾ ਉਹ ਉਹ ਮੈਂ ਕਹਿੰਦਾ ਉਹਨਾਂ ਨੇ ਆਪਣੇ ਸਟੇਟ ਤੋਂ ਲਿਆ, ਆਪਣੇ ਰਿਲੀਜਨ ਤੋਂ ਲਿਆ, ਆਪਣੇ ਕਲਚਰ ਤੋਂ ਲਿਆ, but after that he became a human citizen.
ਮੈਨੂੰ ਲੱਗਦਾ ਵੀ ਗਲੋਬਲ ਸਿਟੀਜ਼ਨ ਆ ਜਿਹਨਾਂ ਨੂੰ ਹਰ ਕੋਈ ਯਾਦ ਕਰਦਾ। ਅੱਛਾ, ਤੁਸੀਂ ਕਹਿੰਦੇ ਆ ਵੀ ਉਹਨਾਂ ਨੇ ਆਪਣੇ ਰੱਬ ਤੋਂ ਲਿਆ, ਧਾਰਮਿਕ ਪੱਖੋਂ ਕਿੱਦਾਂ ਸੀ? ਕਿਉਂਕਿ ਤੁਸੀਂ ਬਹੁਤ ਸਮਾਂ ਨਾਲ ਰਹੇ ਹੋ, ਰੂਟੀਨ ਦੇਖੀ ਉਹਨਾਂ ਦੀ।
ਬੜੇ ਡਿਵਾਊਟ ਸੀਗੇ। He was a very devout Sikh, God fearing ਸੀ। ਹਰ ਇੱਕ ਕੁਛ ਉਹ ਵਾਹਿਗੁਰੂ ਨੂੰ ਹੀ ਐਟਰੀਬਿਊਟ ਕਰਦੇ ਸੀਗੇ। ਉਹ ਆਪਣੀ ਅਚੀਵਮੈਂਟ ਨੂੰ ਵੀ, ਕਿਤੇ ਵੀ ਹਰ ਇੱਕ ਚੀਜ਼ ਉਹ ਵਾਹਿਗੁਰੂ ਨੂੰ ਐਟਰੀਬਿਊਟ ਕਰਦੇ ਸੀਗੇ। ਸੋ ਉਹਨਾਂ ਚ ਮੈਂ ਹੋ ਨਹੀਂ ਸੀ ਕਿ ਮੈਂ ਕੀਤਾ। ਹੀ ਹੀ ਥਾਟ ਕਿ ਇੱਕ ਫੋਰਸ ਹੈ ਜਿਹੜੀ ਮੈਨੂੰ, ਔਰ ਉਹ ਵਾਹਿਗੁਰੂ ਹੈ ਜਿਹੜੇ ਮੇਰੇ ਥਰੂ ਕਰਾ ਰਹੀ ਹੈ।
ਪ੍ਰਾਊਡੀ ਨਹੀਂ ਸੀਗੇ?
ਨਹੀਂ, ਉਹ ਉਹਨਾਂ ਨੂੰ ਰੌਣਕ ਦਾ ਸ਼ੌਕ ਸੀ, ਉਹਨਾਂ ਨੂੰ ਮੇਲੇ ਦਾ ਸ਼ੌਕ ਸੀ, ਉਹਨਾਂ ਨੂੰ ਲੋਕਾਂ 'ਚ ਬਹਿ ਕੇ ਗੱਪਾਂ ਮਾਰਨ ਦਾ ਸ਼ੌਕ ਸੀ, ਉਹਨਾਂ ਨੂੰ ਫੜਾਂ ਮਾਰਨ ਦਾ ਸ਼ੌਕ ਨਹੀਂ ਸੀ। ਫੌਜਾ ਸਿੰਘ ਫੜ ਵਾਲੇ ਬੰਦੇ ਨਹੀਂ ਸੀ, ਬੜੇ ਬੜੇ ਠੰਡੇ ਸੁਭਾਅ ਦੇ ਬੰਦੇ ਸੀ। ਉਹ ਤਾਂ ਫੌਜਾ ਸਿੰਘ ਨੂੰ ਜਿਹੜਾ ਕੋਈ ਜਾਣਦਾ ਹੈ, ਫੌਜਾ ਸਿੰਘ ਨੇ ਜੇ ਅੱਜ ਆਸਟ੍ਰੇਲੀਆ ਜਾਣਾ, ਕਿਸੇ ਨੇ ਇੰਗਲੈਂਡ ਤੋਂ ਜਹਾਜ਼ ਤੇ ਚੜ੍ਹਾਤਾ, ਫੌਜਾ ਸਿੰਘ ਨੂੰ ਥੋੜ੍ਹਾ ਪਤਾ ਹੁੰਦਾ ਸੀ ਮੈਂ ਕਿਹੜੇ ਮੁਲਕ ਪਹੁੰਚ ਰਿਹਾ, ਕਿਹਨੇ ਮੈਨੂੰ ਚੱਕਣਾ ਹੈ, ਮੈਂ ਕਿਹਦੇ ਘਰ ਰਹਿਣਾ ਹੈ। He just had confidence in the Guru ਕਿ ਆਪੇ ਹੀ ਸੰਗਤ ਸਾਂਭ ਲਏਗੀ। ਫੌਜ- ਅਸੀਂ ਤਾਂ ਡਿਟੇਲ ਕਰਦੇ ਹਾਂ ਜੀ, ਇੱਥੇ ਪਹੁੰਚਣਾ ਇੰਨੇ ਵਜੇ। ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਸੀ। ਉਹ ਇਸ ਕਿਸਮ ਦੇ ਬੰਦੇ ਸੀ।
ਮੈਂ ਤੁਹਾਡੀਆਂ ਤੁਹਾਡੀਆਂ ਤੁਹਾਡੀ ਜਿਹੜੀ ਯਾ- ਯਾਦ ਉਹਦੇ ਨਾਲ ਹੈ, ਕਿਉਂਕਿ ਮੈਂ ਸਵਾਲ ਤੇ ਪੁੱਛ ਰਿਹਾ, ਪਰ ਕਈ ਵਾਰੀ ਤੁਹਾਡਾ ਵਲਵਲਾ ਹੁੰਦਾ ਵੀ ਅੱਜ ਮੈਂ ਆਹ ਯਾਦ ਕਰ ਰਿਹਾ, ਉਹ ਕੁਝ ਜੇ ਸਾਂਝਾ ਕਰਨਾ ਚਾਹੋ ਜਾਂਦੇ ਜਾਂਦੇ।
ਅ, ਦੋ ਗੱਲਾਂ ਜਿਹੜੀਆਂ ਮੈਨੂੰ, ਅਸੀਂ ਆਸਟ੍ਰੇਲੀਆ ਬੁੱਕ ਟੂਰ ਕਰ ਰਹੇ ਸੀ, ਸੋ ਸਾਨੂੰ ਅ, ਕਈ ਗੁਰਦੁਆਰਾਸ ਵਿੱਚ ਇਨਵੀਟੇਸ਼ਨਸ ਆਈਆਂ ਤੇ ਫੌਜਾ ਸਿੰਘ ਬੈਠੇ ਹੁੰਦੇ ਸੀ। ਜਿੱਦਾਂ ਲੋਕਾਂ ਦਾ ਉਹਨਾਂ ਵੱਲ ਸੁਭਾਅ ਸੀ, ਸੋ ਸਭ ਨੇ ਫੌਜਾ ਸਿੰਘ ਦੀ ਝੋਲੀ ਵਿੱਚ ਲੋਕਾਂ ਨੇ ਆ ਕੇ ਡਾਲਰ ਪਾ ਦੇਣੇ ਜਾਂ ਕੁਝ ਪਾਣੇ। ਫੌਜਾ ਸਿੰਘ ਨੇ ਇਦਾਂ ਹੀ ਚੱਕ ਕੇ ਉਹ ਸਾਰੇ ਗੋਲਕ ਚ ਪਾ ਦੇਣੇ, ਗੁਰੂ ਦੀ ਗੋਲਕ ਚ। ਬੰਬੇ ਮੈਰਾਥਨ ਭੱਜਣ ਗਏ, ਜਿਹੜੀ ਉਹਨਾਂ ਨੂੰ ਇੰਡੋਰਸਮੈਂਟ ਮਿਲਿਆ, ਉਹ ਸਾਰਾ ਚੈੱਕ ਪਿੰਗਲਵਾੜਾ ਨੂੰ। ਮੈਂ ਮੈਂ ਕਿਹਾ, ਬਾਬਾ ਇਹ ਕਿੱਥੇ ਦੇਣਾ ਹੈ? ਪਿੰਗਲਵਾੜੇ ਨੂੰ ਦੇ ਦਿੰਦੇ। ਹੀ ਨੈਵਰ ਕੈਰੀਡ, ਇੱਕ ਰੁਪਈਆ ਨਹੀਂ ਉਹ ਘਰ ਲੈ ਕੇ ਆਏ। ਉਹ ਬੰ- ਇੰਨੀ ਉਹਨਾਂ ਨੇ ਸਿਰਫ ਸੇਵਾ ਹੀ ਕੀਤੀ ਹੈ।
ਬਹੁਤ ਬਹੁਤ ਸ਼ੁਕਰੀਆ। ਮੈਨੂੰ ਲੱਗਦਾ ਵੀ ਇਹ ਉਹ ਚੀਜ਼ ਹੈ ਜਿਹੜੀ ਸਾਡੀ ਅਹ, ਜਿਹੜੇ ਤੁਹਾਨੂੰ ਸੁਣ ਰਹੇ ਨੇ, ਮੈਨੂੰ ਲੱਗਦਾ ਉਹ ਯਾਦ ਰੱਖਣਗੇ। ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ।
Thank you, thank you.
ਜਿਵੇਂ ਅਸੀਂ ਕਿਹਾ ਵੀ ਗਲੋਬਲ ਸਿਟੀਜ਼ਨ ਸੀਗੇ ਫੌ- ਸਰਦਾਰ ਫੌਜਾ ਸਿੰਘ ਤੇ ਉਹਨਾਂ ਨੂੰ ਹਰ ਕੋਈ ਜਾਣਦਾ ਆ, ਔਰ ਇੱਕ ਸੌ ਚੌਦਾਂ ਸਾਲ ਹੰਡਾਉਣੇ ਤੇ ਲੋਕਾਂ ਦੇ ਦਿਲਾਂ 'ਚ ਬਰਕਰਾਰ ਰਹਿਣਾ, ਇਹ ਸੌਖੀ ਗੱਲ ਨਹੀਂ ਹੁੰਦੀ ਹੈਗੀ। ਅੱਜ ਕੱਲ ਤੇ ਆਪਣਾ ਆਪਣੇ ਨਾਲ ਨਹੀਂ ਬੋਲਦਾ। ਸੋ ਇਦਾਂ ਦੇ ਅਛ- ਅਛੂਹੇ ਪਲ ਜਿਹੜੇ ਤੁਹਾਡੇ ਤੱਕ ਅਸੀਂ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜ਼ਿੰਦਗੀ ਸ- ਸ- ਯਾਦ ਰੱਖਣ ਨੂੰ ਨਹੀਂ, ਜ਼ਿੰਦਗੀ ਅ, ਲੋਕਾਂ ਨੂੰ ਉਤਸ਼ਾਹਿਤ ਕਰਨ ਤੇ ਇਨਸਪਾਇਰ ਕਰਨ ਦੀ ਹੈ। ਮੈਂ ਕੈਮਰਾਮੈਨ ਸਾਹਿਬ ਦੇ ਨਾਲ ਜਤਿੰਦਰ ਸਿੰਘ ਖਹਿਰਾ, ਸਰਦਾਰ ਫੌਜਾ ਸਿੰਘ ਦੇ ਅੰਤਿਮ ਵਿਦਾਇਗੀ ਉਹਨਾਂ ਦੇ ਘਰ ਤੋਂ।